ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਹੁਣ ਸਵੇਰ ਦੇ ਵੱਜ ਚੁੱਕੇ ਨੇ 6:30 ਤੇ ਮੈਂ ਰਾਤ ਲੇਟ ਸੁੱਤੀ ਸੀ ਕਿਉਂਕਿ ਮੈਂ ਸੂਟ ਵਰਕ ਕਰਨਾ ਸੀ, 12 ਵਜੇ ਸੁੱਤੀ ਸੀ, ਇਸ ਕਰਕੇ ਮੈਂ ਲੇਟ ਉੱਠੀ ਹੈਗੀ। ਤੇ ਉੱਠਣ ਸਾਰ ਬਸ ਭੈਣਾਂ ਦੇ ਫੋਨ ਆ ਰਹੇ ਸੀ ਹਨਾ, ਤੇ ਵੀ ਸੂਟਾਂ ਦੇ ਕਲਰ ਵਗੈਰਾ ਪਾਓ। ਤੇ ਚਾਹ ਪੀ ਕੇ ਫਰੈਸ਼ ਹੋ ਕੇ ਹਨਾ, ਤੇ ਹੁਣ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹੈਗੀ, ਜੇ ਕਿਸੇ ਭੈਣ ਨੇ ਲੈਣੇ ਹੋਣ ਤੇ ਰੈਡੀ ਕਰਵਾਉਣੇ ਹੋਣ। ਇੱਕ ਤਾਂ ਪ੍ਰਿੰਟ ਸੂਟ ਵੀ ਨੇ ਮੇਰੇ ਕੋਲ। ਇੱਕ ਆਹ ਵਾਲਾ ਸੂਟ ਹੈਗਾ ਪ੍ਰਿੰਟ, ਇਹ ਬੋਟਲ ਗ੍ਰੀਨ ਜਿਹਾ ਕਲਰ ਆ, ਇਹਦੇ ਨਾਲ ਦੁਪੱਟਾ ਲਾ ਕੇ ਹਨਾ ਤੇ ਲੈਸ ਵਗੈਰਾ ਲਾ ਕੇ ਡਿਜ਼ਾਈਨਿੰਗ ਕਰਕੇ ਇਹ ਵੀ ਤੁਹਾਨੂੰ ਦੇ ਸਕਦੇ ਹਾਂ ਅਸੀਂ। ਤੇ ਇੱਕ ਮੇਰੇ ਕੋਲ ਪ੍ਰਿੰਟ ਸੂਟ ਆਹ ਗਾ, ਤੇ ਆਹ ਕਰੀਮ ਕਲਰ 'ਚ ਸ਼ਰਟ ਹੈਗੀ, ਤੇ ਆਹ ਜਾਮਣੀ ਇਹਦੇ ਨਾਲ ਆਪਣੀ ਬਾਟਮ ਆਗੀ। ਤੇ ਇਹ ਵੀ ਤੁਸੀਂ ਸਲਵਾਰ ਤੇ ਵਰਕ ਕਰਵਾ ਸਕਦੇ ਹੋਗੇ ਇਹਦੇ ਤੇ, ਤੇ ਲੈਸਸ ਵਗੈਰਾ ਲਗਾ ਕੇ ਰੈਡੀ ਕਰ ਸਕਦੇ ਹੋਗੇ। ਤੇ ਇੱਕ ਮੇਰੇ ਕੋਲ ਆਹ ਵਾਲਾ ਸੂਟ ਹੈਗਾ, ਦੇਖੋ, ਇਹ ਵੀ ਬਹੁਤ ਸੋਹਣੀ ਪ੍ਰਿੰਟ ਆ ਇਹਦੇ। ਆਹ ਦੇਖੋ, ਇਹਦੇ ਤੇ ਵੀ ਤੁਸੀਂ ਸਲਵਾਰ ਤੇ ਵਰਕ ਕਰਵਾ ਸਕਦੇ ਹੋਗੇ ਕਮੀਜ਼ ਨਾਲ ਦਾ। ਆਹ ਮੇਰੇ ਕੋਲ ਆਲ ਓਵਰ ਸੂਟ ਨੇਗੇ, ਤੇ ਇਹਦੇ ਉੱਪਰ, ਕਮੀਜ਼ ਦੇ ਉੱਪਰ ਤੁਸੀਂ ਲੈਸਸ ਵੀ ਲਗਾ ਸਕਦੇ ਹੋ ਜਾਂ ਮਤਲਬ ਕਿ ਕੱਟ ਵਰਕ ਵੀ ਕਰਵਾ ਸਕਦੇ ਹੋ ਹਨਾ, ਕਿਉਂਕਿ ਬਹੁਤ ਸੋਹਣੇ ਸੂਟ ਬਣ ਜਾਂਦੇ ਨੇ, ਰੈਡੀ ਹੋ ਜਾਂਦੇ ਨੇ ਆਪਾਂ ਜੇ ਤਿਆਰ ਕਰਕੇ ਪਾਈਏ। ਤੇ ਇੱਕ ਮੇਰੇ ਕੋਲ ਆਹ ਵਾਲਾ ਸੂਟ ਹੈਗਾ, ਤੇ ਇਹਦੇ ਤੇ ਵੀ ਕੱਟ ਵਰਕ ਹੋ ਜੂ। ਇਹ ਆਲ ਓਵਰ ਸੂਟ ਹੈ ਜੀ। ਤੇ ਇੱਕ ਮੇਰੇ ਕੋਲੇ ਪਲੇਨ ਚ ਆਹ ਵਾਲਾ ਗਾ, ਇਹ ਸਾਦਾ ਹੀ ਸਾਦਾ ਹੀ ਕਲਰ ਆ, ਬਹੁਤ ਸੋਹਣਾ ਪਿਆਰਾ ਕਲਰ ਹੈਗਾ, ਤੇ ਬਰੀਕ ਬਰੀਕ ਇਹਦੇ ਵਿੱਚ ਚੈੱਕ ਬਣਿਆ ਹੋਇਆ ਹੈਗਾ। ਇੱਕ ਮੇਰੇ ਕੋਲ ਆ ਪਰਪਲ ਸ਼ੇਡ ਚ ਹੈਗਾ, ਤੇ ਇਹ ਵੀ ਪਲੇਨ ਹੈਗਾ, ਇਹਦੇ ਤੇ ਵੀ ਤੁਸੀਂ ਵਰਕ ਕਰਵਾ ਸਕਦੇ ਹੋਗੇ। ਇੱਕ ਮੇਰੇ ਕੋਲ ਆ ਪਿਸਤਾ ਸ਼ੇਡ ਆ, ਬਹੁਤ ਸੋਹਣਾ ਸਟੱਫ ਹੈ ਇਹ ਵੀ, ਤੇ ਇਹਦੇ ਤੇ ਵੀ ਤੁਸੀਂ ਮੈਥੋਂ ਵਰਕ ਕਰਵਾ ਸਕਦੇ ਹੋਗੇ ਜੀ, ਜੇ ਕਲਰ ਪਸੰਦ ਹੋਵੇ ਸਾਨੂੰ। ਇੱਕ ਬਲੈਕ ਹੈਗਾ, ਇੱਕ ਆ ਮਸਟਰਡ ਹੈਗਾ, ਤੇ ਇੱਕ ਆਹ ਬਹੁਤ ਪਿਆਰਾ ਸੂਟ ਹੈਗਾ, ਦੇਖੋ। ਤੇ ਚਿਕਨ ਦੀ ਸਲਵਾਰ ਲੱਗੀ ਹੋਈ ਇਹਦੇ ਨਾਲ, ਤੇ ਚੈੱਕ 'ਚ ਕਮੀਜ਼ ਹੈਗੀ। ਇਹਦੇ ਨਾਲ ਦੁਪੱਟੇ ਤੇ ਲੈਸ ਵਗੈਰਾ ਲਾ ਕੇ ਕਮੀਜ਼ ਤੇ ਵਰਕ ਕਰਕੇ ਜਾਂ ਸਲਵਾਰ ਦੇ ਪੌਂਚੇ ਤੇ ਵਰਕ ਕਰਕੇ ਬਹੁਤ ਸੋਹਣਾ ਲੱਗੂਗਾ। ਵੈਸੇ ਤੁਸੀਂ ਇਕੱਲੀ ਕਮੀਜ਼ ਤੇ ਵੀ ਵਰਕ ਕਰ ਸਕਦੇ ਹੋਗੇ, ਕਿਉਂਕਿ ਸਲਵਾਰ ਤੇ ਆਲਰੇਡੀ ਚਿਕਨ 'ਚ ਵਰਕ ਹੋਇਆ ਹੋਇਆ ਹੈਗਾ ਹਨਾ। ਤੇ thank you ਜੀ ਸਾਰਿਆਂ ਨੂੰ। ਜੇ ਸੂਟ ਪਸੰਦ ਆਏ ਹੋਣ ਤਾਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਜਾਂ ਹਨਾ DM ਕਰ ਸਕਦੇ ਹੋਗੇ, ਮੈਸੇਜ ਕਮੈਂਟ 'ਚ ਕੁਝ ਵੀ ਕਰ ਸਕਦੇ ਹੋਗੇ। ਤੇ ਓਕੇ ਜੀ ਸਾਰਿਆਂ ਨੂੰ, ਹੁਣ ਅਸੀਂ ਕਰਦੇ ਹਾਂ ਕੰਮ ਧੰਦੇ ਘਰ ਦੇ, ਤੇ ਬਾਅਦ 'ਚ ਫਿਰ ਬਹੁਤ ਸਾਰੇ ਕੰਮ ਹੁੰਦੇ ਨੇ ਮੈਨੂੰ ਹੋਰ ਵੀ ਹਨਾ ਕਰਨ ਲਈ।
ਤੇ ਹੁਣ ਮੈਂ ਘਰ ਦੀ ਸਾਫ਼ ਸਫਾਈ ਕਰਕੇ, ਆਪਣਾ ਰੋਟੀ ਪਾਣੀ ਬਣਾ ਕੇ, ਫਿਰ ਉਦੋਂ ਬਾਅਦ ਮੈਨੂੰ ਮਸ਼ੀਨ ਦਾ, ਸਟਿਚਿੰਗ ਦਾ, ਵਿੱਚ ਹੀ ਵਰਕ ਦਾ, ਤੇ ਅਸੀਂ ਵੀਡੀਓ ਬਣਾਉਣ ਵੀ ਜਾਂਦੇ ਹੁੰਦੇ ਹਾਂ YouTube ਤੇ, ਹਨਾ, ਤੇ ਉੱਥੇ ਵੀ ਫਿਰ ਜਾਣਾ ਪੈਂਦਾ ਗਾ, ਉਹਨਾਂ ਦਾ ਵੀ ਫੋਨ ਆਈ ਜਾਂਦਾ ਵੀ ਵਿੱਚ ਡਾਇਲੋਗ ਨੇਗੇ। ਤੇ ਚਲੋ ਜੀ, ਫਿਰ ਮਿਲਦੇ ਆਂਗੇ ਕਿਸੇ ਹੋਰ ਵਲੌਗ ਨਾਲ। ਓਕੇ ਜੀ, ਸਾਰਿਆਂ ਨੂੰ thank you, ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ ਕਮੈਂਟ ਕਰਨ ਲਈ, ਇੰਨਾ ਪਿਆਰ ਕਰਨ ਲਈ। ਓਕੇ ਜੀ।